ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ Bhullar farms Dhapali ਤੇ। ਅੱਜ ਆਪਣੀ ਹੀਪਰ ਵਹਿੜ ਦਾ ਹੀ ਫਾਈਨਲ ਦਿਨ ਹੈਗਾ ਤੇ ਫਾਈਨਲ ਦੇ ਵਿੱਚ ਗਈ ਵੀ ਆ ਜੀ ਇਹ ਪਹਿਲੀਆਂ 25 ਦੇ ਵਿੱਚੋਂ। ਤੇ ਸਾਰੀਆਂ ਸੀਗੀਆਂ ਟੋਟਲ 92, 92 ਨੇ ਪਾਰਟੀਸਪੇਟ ਕਰਿਆ ਸੀਗਾ ਜੀ, ਵਹਿੜਾਂ ਨੇ, ਹੀਫਰਾਂ ਨੇ, ਖੀਰੀਆਂ ਨੇ। ਤੇ ਉਹਦੇ ਵਿੱਚ ਜਿਹੜੀ ਕਿ ਇਹਦਾ ਪੋਜੀਸ਼ਨ ਇਹਨੇ 25 ਦੇ ਵਿੱਚੋਂ ਪਾਈ ਆ ਜੀ। ਤੇ ਅੱਜ ਬਾਬੇ ਦੀ ਕਿਰਪਾ ਨਾਲ ਵਹਿੜ ਦਾ ਆਪਣਾ ਜਿਹੜਾ ਹੈਗਾ ਜੀ ਲਾਸਟ ਕੰਪੀਟੀਸ਼ਨ ਹੈ ਜੀ ਇਹਦਾ ਅੱਜ ਫਾਈਨਲ ਵਾਲਾ। ਤੇ ਅੱਜ ਚੱਲਾਂਗੇ ਜੀ 10, 10:30 ਦੇ ਵਿੱਚ ਲਗਭਗ ਐਂਟਰੀ ਆ। ਜਿਹੜੀ ਆਹ ਵਹਿੜ ਸੀਗੀ, ਇਹ ਆਪਣੀ ਕੱਲ੍ਹ ਉਹ ਰਿੰਗ ਚੋਂ ਬਾਹਰ ਹੋ ਗਈ ਸੀ। ਤੇ ਪਰ ਇਹ ਆਪਾਂ ਨੂੰ ਪਤਾ ਨਹੀਂ ਲੱਗਿਆ ਵੀ ਕਾਹਦੇ ਚੋਂ ਕੱਢੀ ਹੈਗੀ ਇਹ, ਤੇ ਜ਼ਿਆਦਾ ਇਹਦੇ ਨਾਲ ਮੋਟੀ ਸੀ ਜਾਂ ਇਹਦਾ ਫੇਸ ਬਿਊਟੀ ਦਾ ਥੋੜ੍ਹਾ ਜਿਹਾ ਫਰਕ ਸੀਗਾ, ਸਮਝੋਂ ਬਾਹਰ ਲੱਗੀ ਸਾਨੂੰ ਇਹਦੀ ਵੀ ਕਹਾਣੀ ਵਹਿੜ ਦੀ। ਵਹਿੜ ਸਾਨੂੰ ਇਹ ਵੀ ਬਹੁਤ ਵਧੀਆ ਲੱਗੀ ਸੀ, ਲੱਗੀ ਸੀ ਇਹਦੀ ਜਿਹੜੀ ਬਹੁਤ ਵਧੀਆ ਹੈਗੀ। ਤੇ ਇਹਨੇ ਆਪਣਾ 20 ਦੇ ਵਿੱਚੋਂ ਨੰਬਰ ਹਾਸਲ ਕੀਤਾ ਜੀ ਆਹ ਵਹਿੜ ਨੇ, 20 ਦੇ ਵਿੱਚ ਸਿਲੈਕਟ ਹੋਈ ਸੀਗੀ ਵਹਿੜ ਇਹ ਬਿਊਟੀ ਦੇ ਵਿੱਚ। ਇਹ ਯਾਰ ਮੰਡਾ ਦੀ ਵਹਿੜ ਹੈ ਜੀ, ਦੋ ਦੰਦ ਵਹਿੜ ਹੈ ਇਹ। ਦੇਖਾਂ ਤੇ ਵਹਿੜ ਦੀ ਹੋ ਰਹੀ ਆ ਧਲਿਆਰਿਆਂ ਦੀ ਤਿਆਰੀ ਪੂਰੀ। ਤੇ ਇਹਦੇ ਆਪਾਂ ਦੂਜਾ ਪਾਇਆ ਸੀਗਾ ਗਾਨੀ ਵਾਲਾ ਧਲਿਆਰਾ, ਉਹ ਤੋਂ ਇਹ ਥੋੜ੍ਹੀ ਜ਼ਿਆਦਾ ਕੱਲ੍ਹ ਇਹਨੇ ਅਲਕਤ ਮੰਨੀ, ਇਸ ਕਰਕੇ ਹੁਣ ਅੱਜ ਆਪਾਂ ਇਹਦੇ ਧਲਿਆਰਾ ਆਹੀ ਪਾਵਾਂਗੇ। ਹਾਂ ਹਾਂ, ਸਹੀ ਆ, ਦੂਜਾ ਲਾ ਦੇ, ਗੰਢ ਪ੍ਰੋਪਰ ਦੇ ਦੀਂ ਚੰਗਾ। ਪਹਿਲੇ ਤੇ ਧਲਿਆਰੇ ਆਹ ਪਾਏ ਸੀਗੇ ਆਪਾਂ, ਇਹ ਤੋਂ ਥੋੜ੍ਹੀ ਜਿਹੀ ਇਹ ਜੱਕ ਜੀ ਮੰਨੀ ਗਈ ਤੇ ਪ੍ਰੋਪਰ ਖੜ੍ਹੀ ਨਹੀਂ ਉੱਤੇ। ਆਹ ਧਲਿਆਰਾ ਸੀਗਾ ਜੀ ਕੱਲ੍ਹ ਇਹਦੇ ਪਾਇਆ ਵਾ ਚੈਨ ਵਾਲਾ, ਇਹ ਤੋਂ ਥੋੜ੍ਹੀ ਜ਼ਿਆਦਾ ਅਲਕਤ ਮੰਨੀ ਗਈ ਇਹ। ਤੇ ਹੁਣ ਆਪਾਂ ਇਹ ਚੀਜ਼ ਇਹਦੇ ਅੱਜ ਨਹੀਂ ਪਾਵਾਂਗੇ। ਤੇ ਸਿਲੰਡਰ ਦੇ ਵਿੱਚ ਆਪਾਂ ਸੀਮਨ ਪਵਾ ਲਏ ਸੀਗੇ ਜੀ ਵਰਲਡ ਵਾਈਡ ਦੇ। ਤੇ ਜਿਹੜੀ ਇੱਧਰ ਤਿਆਰੀ ਆ ਜੀ, ਦੇਖ ਸਕਦੇ ਹੋ ਆਪਾਂ ਕਲੀ ਵਗੈਰਾ ਸੁੱਟ ਕੇ ਆਪਦਾ ਸਾਰਾ ਕੰਮ ਓਕੇ ਕਰ ਲਿਆ। ਤੇ ਮੌਸਮ ਅੱਜ ਥੋੜ੍ਹੀ ਜਿਹੀ ਧੁੰਦ ਜ਼ਰੂਰ ਰੱਖੀ ਬੈਠਾ, ਬਾਕੀ ਵਾਹਿਗੁਰੂ ਮਿਹਰ ਕਰੇ, ਮੌਸਮ ਸਾਫ਼ ਸੀਗਾ ਕੱਲ੍ਹ ਵੀ। ਆਹ ਰਿੰਗ ਆ ਜੀ ਸਾਹਮਣੇ, ਇੱਥੇ ਆਪਣਾ ਤੰਬੂ ਆ, ਆਹ ਸਾਹਮਣੇ ਰਿੰਗ ਆ। ਅੱਜ ਸਕਰੀਨ ਆ ਵੀ ਚਲਾਉਣਗੇ, ਵੈਸੇ ਕੱਲ੍ਹ ਵੀ ਚੱਲੀ ਸੀ, ਪਰਸੋਂ ਨਹੀਂ ਚੱਲੀ। ਤਿੰਨ ਸਕਰੀਨਾਂ ਨੇ, ਅੰਦਰਲਾ ਵਿਊ ਦਿਖਾਉਂਦੇ ਆ ਤੁਹਾਨੂੰ। ਕੋਈ ਬਾਹਰਲੀ ਰਿੰਗ ਨਾਲੋਂ ਘੱਟ ਨਹੀਂ ਜੀ ਇਹ, ਜੇ ਆਪਾਂ ਦੇਖੀਏ ਜਾਈਏ। ਜਿੱਦਾਂ ਬਾਹਰ ਆਪਾਂ ਰਿੰਗ ਦੇਖਦੇ ਹੁੰਦੇ ਆ, ਸ਼ੋਅ ਦੇਖਦੇ ਹੁੰਦੇ ਆ, ਉਸ ਤਰ੍ਹਾਂ ਦੀ ਰਿੰਗ ਹੀ ਆ। ਪਿੱਟ ਦੇਖੋ ਜੀ ਕਿੰਨੀ ਸੋਹਣੀ ਤਿਆਰ ਕਰੀ ਵੀ ਆ, ਬੂਰਾ ਸੁੱਟ ਕੇ ਲੱਕੜ ਦਾ। ਆਹ ਦਰਸ਼ਕਾਂ ਦੇ ਬੈਠਣ ਨੂੰ ਆ ਜੀ, ਕੁਰਸੀਆਂ ਲਾਈਆਂ ਵੀਆਂ ਤੇ ਮੀਂਹ ਦੀ ਤਾਂ ਕੋਈ ਦਿੱਕਤ ਨਹੀਂ ਸੀ।
ਜਿਵੇਂ ਪਹਿਲਾਂ ਗੱਲ ਕਰੀ ਸੀਗੀ ਵੀ ਜਿਹੜੀਆਂ ਚਵਾਈ ਵਾਲੀਆਂ ਸੀਗੀਆਂ ਜੀ ਵਹਿੜਾਂ, ਉਹਨਾਂ ਤੇ CCTV ਕੈਮਰਿਆਂ ਦੇ ਥਰੂ ਉਹਨਾਂ ਤੇ ਨਿਗਾਹ ਰੱਖੀ ਜਾਂਦੀ ਸੀ 24 ਘੰਟੇ। ਟ੍ਰੀਟਮੈਂਟ ਦੇਣਾ ਸੀ, ਉਹ ਪਹਿਲਾਂ ਉਹਨੂੰ ਦੱਸਣਾ ਪੈਂਦਾ ਸੀ ਵੀ ਸਾਡੀ ਵਹਿੜ ਦੇ ਆਹ ਪ੍ਰੋਬਲਮ ਆ, ਤਾਂ ਫਿਰ ਡਾਕਟਰ ਆ ਕੇ ਚੈੱਕ ਕਰਦੇ ਸੀ। ਬਾਕੀ ਕਰਦੇ ਆ ਜੀ ਗੱਲਬਾਤ ਬਾਅਦ ਦੇ ਵਿੱਚ, ਇੱਕ ਵਾਰੀ ਆਪਦੀ ਵੀ ਤਿਆਰੀ ਕਰ ਲਈਏ, ਵਹਿੜਾਂ ਦੇ ਨਾਲ ਨਾਲ ਕੱਪੜੇ ਵਗੈਰਾ ਪਾ ਲਈਏ।
ਸੋ ਟਾਈਮ ਨੂੰ ਜ਼ਰੂਰ ਅੱਜ ਮੱਦੇਨਜ਼ਰ ਰੱਖੋ। ਆਪਾਂ ਕੰਪੀਟੀਸ਼ਨ ਠੀਕ 10 ਮਿੰਟ ਦੇ ਵਿੱਚ ਸਟਾਰਟ ਕਰਾ ਦੇਣਾ। 12:05 ਹੋਏ ਆ, 12:15 ਤੇ ਅਸੀਂ ਕੰਪੀਟੀਸ਼ਨ ਸਟਾਰਟ ਕਰਾ ਦੇਣਾ। ਫਿਰ ਐਂਟਰੀ ਅਸੀਂ ਬੰਦ ਕਰ ਦੇਣੀ ਆ, ਕਿਉਂਕਿ ਜਿੰਨੇ ਵੀ ਸਾਡੇ ਅੱਜ
927 ਗ੍ਰਾਮ, 26 ਕਿਲੋ 727 ਗ੍ਰਾਮ ਦੇ ਨਾਲ ਫਸਟ ਹੈ ਜੀ ਮੱਝ।